ਮੁੱਖ ਮੰਤਰੀ ਪੰਜਾਬ Bhagwantmann ਤੇ ਜਿਹੜੇ ਗਵਰਨਰ ਨੇ, ਉਹਨਾਂ ਦੇ ਵਿਚਕਾਰ ਟਕਰਾਅ ਦੀ ਸਥਿਤੀ ਹਮੇਸ਼ਾ ਬਣੀ ਹੀ ਰਹਿੰਦੀ ਹੈ। ਇੱਕ ਦੂਜੇ ਤੇ ਕਿਤੇ ਨਾ ਕਿਤੇ ਤੰਜ ਕੱਸਦੇ ਹੋਏ, ਇੱਕ ਦੂਜੇ ਨਾਲ ਥੋੜੇ ਖਫਾ ਖਫਾ ਹਮੇਸ਼ਾ ਹੀ ਨਜ਼ਰ ਆਉਂਦੇ ਨੇ। ਆਪਾਂ ਇਹੀ ਕਹਿ ਸਕਦੇ ਹਾਂ ਕਿ ਸ਼ੁਰੂਆਤੀ ਤੌਰ ਤੋਂ ਹੀ ਆਪਾਂ ਦੇਖਦੇ ਹਾਂ ਕਿ ਇਹਨਾਂ ਦੇ ਵਿਚਕਾਰ ਨਹੀਂ ਬਣੀ।
ਨਾਟਕ ਦੇਖਣ ਜਾਂਦੇ ਹਾਂ ਜਾਂ ਕੋਈ ਇੱਦਾਂ ਦਾ ਕਲਚਰ ਪ੍ਰੋਗਰਾਮ ਦੇਖਦੇ ਹਾਂ ਤਾਂ ਉਹਦੇ 'ਚ ਕੀ ਹੁੰਦਾ ਹੈ ਕਿ ਦੋ ਜਿਹੜੇ ਪਾਤਰ ਹੁੰਦੇ ਆ, ਉਹਨਾਂ ਨੇ ਆਹਮਣੋ ਸਾਹਮਣੇ ਤਲਵਾਰਾਂ ਚੁੱਕੀਆਂ ਹੁੰਦੀਆਂ ਤੇ ਲੋਕ ਤਾੜੀਆਂ ਮਾਰਦੇ ਇੰਜੋਏ ਕਰਦੇ ਕਿ ਦੇਖੋ ਕਿਵੇਂ ਤਲਵਾਰਾਂ ਘੁਮਾ ਰਹੇ ਇੱਕ ਦੂਜੇ ਦੇ ਖਿਲਾਫ।
ਹੂੰ
ਪਰ ਜੇ ਗਵਰਨਰ ਤੇ ਮੁੱਖ ਮੰਤਰੀ ਇੱਕ ਦੂਜੇ ਦੇ ਖਿਲਾਫ ਤਲਵਾਰਾਂ ਘੁਮਾਉਣ ਤਾਂ ਤਾੜੀਆਂ ਨਹੀਂ ਮਾਰੀਆਂ ਜਾ ਸਕਦੀਆਂ, ਸਿਰ ਨੀਵੇਂ ਕੀਤੇ ਜਾ ਸਕਦੇ ਆ।
ਹੂੰ ਜੀ। ਨੀਤੀ ਆਯੋਗ ਦੀ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ Bhagwantmann ਭਾਗ ਨਹੀਂ ਲੈਣਗੇ ਤਾਂ ਪੰਜਾਬ ਦੇ ਨਾਲ ਹਿਮਾਚਲ, ਕਰਨਾਟਕ ਤੇ ਤੇਲੰਗਾਨਾ ਤੋਂ ਇਲਾਵਾ ਹੋਰ ਵੀ ਕਈ ਸੂਬਿਆਂ ਦੇ ਮੁੱਖ ਮੰਤਰੀਆਂ ਵੱਲੋਂ ਇਸ ਦਾ ਬਾਈਕਾਟ ਕੀਤਾ ਗਿਆ।
ਨੀਤੀ ਆਯੋਗ ਦੀ ਮੀਟਿੰਗ ਘੱਟੋ ਘੱਟ ਸੱਤ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਹੈ ਉਹਨਾਂ ਨੇ ਸ਼ਮੂਲੀਅਤ ਨਹੀਂ ਕੀਤੀ। ਜਿਨ੍ਹਾਂ ਰਾਜਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਉਹੀ ਰਾਜ ਹੈ ਜਿਹੜੇ Congress ਦੇ ਆ ਜਾਂ ਵਿਰੋਧੀ ਧਿਰਾਂ ਨਾਲ ਸੰਬੰਧਿਤ ਹੈ, ਜਿਨ੍ਹਾਂ 'ਚ ਪੰਜਾਬ ਹੈ, ਦਿੱਲੀ ਹੈ, ਤਾਮਿਲਨਾਡੂ ਹੈ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਕੇਰਲਾ ਹੈਗਾ, ਤੇਲੰਗਾਨਾ ਹੈਗਾ, ਝਾਰਖੰਡ ਹੈ, ਇਹ ਸੂਬੇ ਹੈ।
ਜੀ। ਹੂੰ
ਵੱਡਾ ਇਤਰਾਜ਼ ਇਹੀ ਹੈ ਕਿ ਕੇਂਦਰ ਅਣਡਿੱਠ ਕਰ ਰਿਹਾ ਵਿਰੋਧੀ ਧਿਰਾਂ ਨੂੰ।
ਪੰਜਾਬ ਨੂੰ ਫਸਲੀ ਚੱਕਰ ਤੋਂ ਬਾਹਰ ਕੱਢਣ ਦੇ ਲਈ ਕਿਸਾਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਮਿਲੀ ਕਰੋੜਾਂ ਰੁਪਏ ਦੀ ਰਾਸ਼ੀ ਖੂਹ ਖਾਤੇ ਪੈ ਗਈ।
ਕੇਂਦਰ ਨੇ ਤਕਰੀਬਨ ਦੋ ਸੌ ਨੱਬੇ ਕਰੋੜ ਰੁਪਇਆ ਫਸਲੀ ਵਿਭਿੰਨਤਾ ਲਈ ਪੰਜਾਬ ਸਰਕਾਰ ਨੂੰ ਭੇਜਿਆ।
ਜੀ।
ਉਹ ਭੇਜਿਆ ਦਸ ਜੂਨ ਦੇ ਕਰੀਬ, ਜਾਣੀ ਝੋਨੇ ਦੀ ਲਵਾਈ ਤੋਂ ਪਹਿਲਾਂ, ਤਾਂ ਕਿ ਝੋਨੇ ਦੀ ਥਾਂ ਬਦਲਵੀਆਂ ਫਸਲਾਂ ਆ ਸਕਦੀਆਂ, ਜਿੱਥੇ ਮੱਕੀ ਦੀ ਗੱਲ ਹੋ ਸਕਦੀ ਹੈ, ਨਰਮੇ ਦੀ ਗੱਲ ਹੋ ਸਕਦੀ ਹੈ, ਦੂਜੀਆਂ ਫਸਲਾਂ ਦੀ ਗੱਲ ਹੋ ਸਕਦੀ ਹੈ। ਪਰ ਖੇਤੀ ਮੰਤਰਾਲਾ ਜਿਹੜਾ ਪੰਜਾਬ ਦਾ ਖੇਤੀ ਵਿਭਾਗ ਹੈ, ਉਹਦੇ ਵੱਲੋਂ ਕਿਤੇ ਭਿਣਕ ਨਹੀਂ ਕੱਢੀ ਗਈ ਇਸ ਗੱਲ ਦੀ ਕਿ ਦੋ ਸੌ ਨੱਬੇ ਕਰੋੜ ਆਇਆ ਪਿਆ ਕੇਂਦਰ ਦਾ, ਇਹਨੂੰ ਫਸਲੀ ਵਿਭਿੰਨਤਾ ਲਈ ਕਿਸ ਤਰ੍ਹਾਂ ਇਸਤੇਮਾਲ ਕਰਨਾ।
ਹੂੰ ਹੂੰ ਜੀ।
ਜਦੋਂ ਪੰਜਾਬ ਦੇ ਚੱਪੇ ਚੱਪੇ ਤੇ ਝੋਨਾ ਲੱਗ ਗਿਆ ਤਾਂ ਹੁਣ ਚਾਰ ਦਿਨ ਪਹਿਲਾਂ ਖੇਤੀ ਵਿਭਾਗ ਵੱਲੋਂ ਇਹ ਕਿਹਾ ਗਿਆ ਕਿ ਜੀ ਦੋ ਸੌ ਨੱਬੇ ਕਰੋੜ ਆਇਆ ਸੀ, ਉਹਦਾ ਆਪਾਂ ਕੀ ਕਰਨਾ।
ਮਾਲਵਾ ਨਹਿਰ ਹੈ ਜਿਹੜੀ, ਉਸ ਦਾ ਮੁੱਢ ਵੱਜਣ ਲੱਗਿਆ, ਜਿਸ ਬਾਰੇ ਸਿੱਧੂ ਸਾਹਿਬ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ ਵੀ ਆਖਿਰਕਾਰ ਮਾਲਵਾ ਨਹਿਰ ਹੈ ਕੀ ਹੈ, ਕਿੱਥੋਂ ਤੱਕ ਜਾਏਗੀ, ਕਿੱਥੇ ਕਿੱਥੇ ਲੋਕਾਂ ਨੂੰ ਇਸ ਦਾ ਫਾਇਦਾ ਹੋ ਸਕਦਾ ਹੈ।
ਜੀ ਨਵਦੀਪ, ਇਹ ਨਵਦੀਪ, ਮੈਂ ਇਸ ਕਰਦੇ ਫਰੀਦਕੋਟ ਦੀ, ਮੁਕਤਸਰ ਦੀ, ਫਿਰੋਜ਼ਪੁਰ ਦੀ, ਉਹਨਾਂ ਜ਼ਿਲ੍ਹਿਆਂ 'ਚ ਨਹਿਰੀ ਪਾਣੀ ਦੇ ਪਹੁੰਚਣ ਦੀ ਇੱਕ ਵੱਡੀ ਘਾਟ ਹੈ। ਸੋ ਮਾਲਵਾ ਨਹਿਰ ਜਦੋਂ ਬਣੇਗੀ ਤਾਂ ਇਹਨਾਂ ਜ਼ਿਲ੍ਹਿਆਂ ਦੀ ਸਿੰਚਾਈ ਹੋਏਗੀ, ਉੱਥੇ ਵੱਡੀ ਲੋੜ ਕਿਸਾਨਾਂ ਦੀ ਪੂਰੀ ਹੋਏਗੀ, ਖੇਤੀ ਦੇ ਵਿੱਚ ਵੀ ਜਿਹੜੀ ਪੈਦਾਵਾਰ ਵੀ ਵਧੇਗੀ, ਕਿਸਾਨ ਦੀ ਪੈਦਾਵਾਰ ਵੀ ਵਧੇਗੀ। ਇੱਕ ਚੰਗਾ ਲਿਆ ਗਿਆ ਫੈਸਲਾ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਨਵਦੀਪ ਧਾਲੀਵਾਲ, ਤੁਸੀਂ ਵੇਖ ਰਹੇ ਹੋ ਸਾਡਾ ਖਾਸ ਪ੍ਰੋਗਰਾਮ News ਬਿਹਾਈਂਡ News. ਇਹ ਪ੍ਰੋਗਰਾਮ ਹੈ ਜਿਸ ਵਿੱਚ ਅਸੀਂ ਝਾਤ ਮਾਰਦੇ ਹਾਂ ਵੱਖੋ ਵੱਖ ਅਖਬਾਰਾਂ ਦੀਆਂ ਸਰਗਰਮੀਆਂ ਤੇ, ਕਰਦੇ ਹਾਂ ਉਹਨਾਂ ਦੇ ਵਿਚਾਰ ਚਰਚਾ ਤੇ ਦੱਸਦੇ ਹਾਂ ਤੁਹਾਨੂੰ ਕੀ ਕੁਝ ਚੱਲ ਰਿਹਾ ਖਾਸ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਤੇ ਸੱਤ ਸਮੁੰਦਰ ਪਾਰ ਵੱਖੋ ਵੱਖਰੇ ਮੁਲਕਾਂ ਦੇ ਵਿੱਚ। ਸਾਰੀਆਂ ਹੀ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਅਕਸਰ ਜੁੜਦੇ ਨੇ ਜਗਤਾਰ ਸਿੰਘ ਸਿੱਧੂ ਜੀ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਿੱਧੂ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਨਵਦੀਪ, ਤੁਹਾਡੇ ਸੱਦੇ ਤੇ ਮੈਂ ਦਰਸ਼ਕਾਂ ਦੀ ਕਚਹਿਰੀ 'ਚ ਹਾਜ਼ਰ ਹਾਂ ਜੀ।
ਜੀ।
ਵੈਸੇ ਤਾਂ ਸਾਡੇ ਸਾਰੇ ਦਰਸ਼ਕ ਜਾਣਦੇ ਨੇ, ਪਰ ਫਿਰ ਵੀ ਮੈਂ ਦੱਸ ਦਵਾਂ, ਸਿੱਧੂ ਸਾਹਿਬ ਉਹ ਸ਼ਖਸੀਅਤ ਨੇ ਜੋ ਸਾਡੇ ਲਈ ਬੇਹੱਦ ਅਹਿਮ ਨੇ, ਕਿਉਂਕਿ ਹਰ ਖਬਰ ਤੇ ਇਹ ਤਿੱਖੀ ਨਜ਼ਰ ਰੱਖਦੇ ਨੇ, ਸਭ ਕੁਝ ਸਾਨੂੰ ਸਮਾਂ ਰਹਿੰਦਿਆਂ ਹੀ ਦੱਸ ਦਿੰਦੇ ਨੇ ਤੇ ਅਸੀਂ ਚਾਹੁੰਦੇ ਹੁੰਦੇ ਆ ਕਿ ਅਸੀਂ ਸਹੀ ਤੇ ਸਟੀਕ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਸਮਾਂ ਰਹਿੰਦਿਆਂ ਹੀ ਪਹੁੰਚਾ ਦਈਏ। ਇਸ ਲਈ ਅਸੀਂ ਚਾਹੁੰਦੇ ਹੁੰਦੇ ਹਾਂ ਕਿ ਇਹ ਪ੍ਰੋਗਰਾਮ ਦੇ ਵਿੱਚ ਆਉਣ ਤੇ ਸਾਡੇ ਦਰਸ਼ਕਾਂ ਨੂੰ ਸਾਰੀ ਇਨਫੋਰਮੇਸ਼ਨ ਦੇਣ। ਅੱਜ ਦੀਆਂ ਖਬਰਾਂ ਹਰ ਵਾਰ ਦੀ ਤਰ੍ਹਾਂ ਅਹਿਮ ਰਹਿਣ ਵਾਲੀਆਂ ਨੇ। ਸਭ ਤੋਂ ਪਹਿਲਾਂ ਅੱਜ ਗੱਲ ਕਰਾਂਗੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਦੀ, ਕਿਉਂਕਿ ਮੁੱਖ ਮੰਤਰੀ ਪੰਜਾਬ ਤੇ ਭਗਵੰਤ ਮੁੱਖ ਮੰਤਰੀ ਪੰਜਾਬ Bhagwantmann ਤੇ ਜਿਹੜੇ ਗਵਰਨਰ ਨੇ ਉਹਨਾਂ ਦੇ ਵਿਚਕਾਰ ਟਕਰਾਅ ਦੀ ਸਥਿਤੀ ਹਮੇਸ਼ਾ ਬਣੀ ਹੀ ਰਹਿੰਦੀ ਹੈ। ਇੱਕ ਦੂਜੇ ਤੇ ਕਿਤੇ ਨਾ ਕਿਤੇ ਤੰਜ ਕੱਸਦੇ ਹੋਏ, ਇੱਕ ਦੂਜੇ ਨਾਲ ਥੋੜੇ ਖਫਾ ਖਫਾ ਹਮੇਸ਼ਾ ਹੀ ਨਜ਼ਰ ਆਉਂਦੇ ਨੇ। ਆਪਾਂ ਇਹੀ ਕਹਿ ਸਕਦੇ ਹਾਂ ਕਿ ਸ਼ੁਰੂਆਤੀ ਤੌਰ ਤੋਂ ਹੀ ਆਪਾਂ ਦੇਖਦੇ ਹਾਂ ਕਿ ਇਹਨਾਂ ਦੇ ਵਿਚਕਾਰ ਨਹੀਂ ਬਣੀ, ਤੇ ਹੁਣ ਵੀ ਜੇ ਗੱਲ ਕੀਤੀ ਜਾਵੇ ਤਾਂ ਸਰਹੱਦੀ ਸੂਬਿਆਂ ਦੇ ਦੌਰੇ ਤੇ ਨੇ, ਵੱਖੋ ਵੱਖਰੇ ਏਰੀਆ ਦੇ ਵਿੱਚ ਉਹ ਜਾ ਰਹੇ ਨੇ, ਪਰ ਉੱਥੇ ਜਾ ਕੇ ਵੀ ਉਹ ਮੁੱਖ ਮੰਤਰੀ ਪੰਜਾਬ Bhagwantmann ਤੇ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕੀ ਕਹਿਣਾ ਉਹਨਾਂ ਦਾ, ਇਸ ਬਾਰੇ ਆਪਾਂ ਸਿੱਧੂ ਸਾਹਿਬ ਕੋਲੇ ਪਹੁੰਚਾਂਗੇ, ਕਿਉਂਕਿ ਸਿੱਧੂ ਸਾਹਿਬ ਕਈ ਗੱਲਾਂ ਨੇ ਜਿਹੜੀਆਂ ਕਹਾਵਤਾਂ ਦੇ ਵਿੱਚ ਵੀ ਕਰਦੇ ਹੁੰਦੇ ਨੇ, ਤਾਂ ਆਪਾਂ ਕਵਾਂਗੇ ਕਿ ਸ਼ੁਗਲ ਦੇ ਤੌਰ ਤੇ ਵੀ ਕੋਈ ਨਾ ਕੋਈ ਗੱਲ ਹੈ ਜਿਹੜੀ ਉਹ ਜ਼ਰੂਰ ਕੀਤੀ ਜਾਵੇ। ਜੀ ਸਿੱਧੂ ਸਾਹਿਬ।
ਕਾਫੀ ਵੱਡਾ ਸਵਾਲ ਪਾਤਾ ਨਵਦੀਪ, ਮਾਮਲਾ ਸੀਰੀਅਸ ਹੈ, ਪਰ ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਦੇਖੋ ਆਪਾਂ ਕਈ ਵਾਰੀ ਕੀ ਹੁੰਦਾ ਕਿ ਆਪਾਂ ਨਾਟਕ ਦੇਖਣ ਜਾਂਦੇ ਹਾਂ ਜਾਂ ਕੋਈ ਇੱਦਾਂ ਦਾ ਕਲਚਰ ਪ੍ਰੋਗਰਾਮ ਦੇਖਦੇ ਹਾਂ, ਤਾਂ ਉਹਦੇ 'ਚ ਕੀ ਹੁੰਦਾ ਹੈ ਕਿ ਦੋ ਜਿਹੜੇ ਪਾਤਰ ਹੁੰਦੇ ਆ, ਉਹਨਾਂ ਨੇ ਆਹਮਣੋ ਸਾਹਮਣੇ ਤਲਵਾਰਾਂ ਚੁੱਕੀਆਂ ਹੁੰਦੀਆਂ ਤੇ ਲੋਕ ਤਾੜੀਆਂ ਮਾਰਦੇ ਇੰਜੋਏ ਕਰਦੇ ਕਿ ਦੇਖੋ ਕਿਵੇਂ ਤਲਵਾਰਾਂ ਘੁਮਾ ਰਹੇ ਇੱਕ ਦੂਜੇ ਦੇ ਖਿਲਾਫ।
ਹੂੰ ਹੂੰ
ਪਰ ਜੇ ਗਵਰਨਰ ਤੇ ਮੁੱਖ ਮੰਤਰੀ ਇੱਕ ਦੂਜੇ ਦੇ ਖਿਲਾਫ ਤਲਵਾਰਾਂ ਘੁਮਾਉਣ ਤਾਂ ਤਾੜੀਆਂ ਨਹੀਂ ਮਾਰੀਆਂ ਜਾ ਸਕਦੀਆਂ, ਸਿਰ ਨੀਵੇਂ ਕੀਤੇ ਜਾ ਸਕਦੇ ਆ।
ਹੂੰ ਜੀ।
ਦੋਨੇ ਪੰਜਾਬ ਦੇ ਮੁਖੀ ਹੈ, ਸੰਵਿਧਾਨਕ ਮੁਖੀ ਹੈ। ਦੂਜੇ ਪਾਸੇ ਜੇ ਆਪਾਂ ਮੁੱਖ ਮੰਤਰੀ ਦੀ ਗੱਲ ਕਰੀਏ, ਸੰਵਿਧਾਨਕ ਮੁਖੀ ਹੈ, ਲੋਕਾਂ ਦੇ ਚੁਣੇ ਹੋਏ ਮੁੱਖ ਮੰਤਰੀ ਹੈ, ਤੇ ਦੋਵਾਂ ਵੱਲੋਂ ਜਦੋਂ ਪਬਲਿਕਲੀ ਚੁਣੌਤੀ ਦਿੱਤੀ ਜਾਵੇ ਤਾਂ ਨਦੀ ਲੱਗਦਾ ਨਹੀਂ ਜਿਵੇਂ ਪਿੰਡ ਦੀ ਸੱਥ ਦੇ ਵਿੱਚ ਬੈਠ ਕੇ ਦੋ ਸਿਆਣੇ ਜਾਂ ਪਤਵੰਤੇ ਆਹਮਣੋ ਸਾਹਮਣੇ ਇੱਕ ਦੂਜੇ ਨੂੰ ਚੈਲੰਜ ਕਰਨ, ਚੁਣੌਤੀਆਂ ਦੇਣ ਕਿ ਤੈਨੂੰ ਦੇਖ ਲਾਂਗੇ, ਦੂਜਾ ਕਿ ਤੈਨੂੰ ਦੇਖ ਲਾਂਗੇ। ਉੱਥੇ ਤਾਂ ਕਈ ਵਾਰੀ ਕੋਈ ਖਾਲ ਦੇ ਪਾਣੀ ਦਾ ਰੌਲਾ ਹੁੰਦਾ, ਕੋਈ ਵੱਟ ਦਾ ਰੌਲਾ ਹੁੰਦਾ, ਕੋਈ ਹੋਰ ਇੱਦਾਂ ਦਾ ਝਗੜਾ ਹੁੰਦਾ, ਕੰਧ ਦਾ ਰੌਲਾ ਹੁੰਦਾ।
ਹੂੰ
ਸਮਝ ਨਹੀਂ ਲੱਗਦੀ ਕਿ ਮੁੱਖ ਮੰਤਰੀ Bhagwantmann ਤੇ ਇਸ ਦੇ ਜਿਹੜੇ ਗਵਰਨਰ ਬਨਵਾਰੀ ਲਾਲ ਪੁਰੋਹਿਤ ਜਿਹਨਾਂ ਤੁਸੀਂ ਜ਼ਿਕਰ ਕਰ ਰਹੇ ਹੋ, ਇਹਨਾਂ ਦਾ ਕਿਹੜੀ ਕੰਧ ਦਾ ਰੌਲਾ ਹੈ, ਨਿਬੜਨ ਦਾ ਨਾਂ ਹੀ ਨਹੀਂ ਲੈ ਰਿਹਾ।
ਜੀ ਹੂੰ ਹੂੰ
ਦੇਖੋ, ਜਦੋਂ ਗਵਰਨਰ ਕਿਸੇ ਸੂਬੇ ਦਾ ਇਹ ਗੱਲ ਕਹੇ ਕਿ ਮੈਥੋਂ ਡਰਨ ਦੀ ਲੋੜ ਨਹੀਂ ਹੈ, ਆਪਾਂ ਬਹੁਤ ਕੁਝ ਲਿਖਿਆ, ਜੇ ਮੁੱਖ ਮੰਤਰੀ ਨੂੰ ਕੋਈ ਇਹ ਗੱਲ ਕਹੇ ਕਿ ਮੈਥੋਂ ਲੋੜ ਨਹੀਂ ਹੈ ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸੱਥ 'ਚ ਬਹਿ ਕੇ, ਪਰੇ 'ਚ ਬਹਿ ਕੇ ਮੁੱਖ ਮੰਤਰੀ ਦੀ ਖਿੱਲੀ ਉਡਾਉਣ ਤੋਂ ਘੱਟ ਨਹੀਂ ਹੈ ਇੱਕ ਮਿੰਟ।
ਹੂੰ
ਸਰਕਾਰ ਕਿੱਦਾਂ ਲੈਂਦੀ ਹੈ, ਕਿੱਦਾਂ ਨਹੀਂ ਲੈਂਦੀ ਹੈ ਤਾਂ ਸਰਕਾਰਾਂ ਨੇ ਦੇਖਣਾ ਹੈ, ਪਰ ਜਿਹਦੇ ਪਿੱਛੇ ਬਾਨਵੇਂ ਵਿਧਾਇਕ ਹੋਣ, ਚੁਣੇ ਹੋਏ ਮੰਤਰੀ ਆਪਣੇ ਸੂਬੇ ਦੇ, ਤੇ ਉਹਦੇ ਬਾਰੇ ਇਹ ਕਿਹਾ ਜਾਏ ਕਿ ਮੈਥੋਂ ਡਰਨ ਦੀ ਲੋੜ ਨਹੀਂ, ਉਹ ਤਾਂ ਮੁੱਖ ਮੰਤਰੀ ਤਾਂ ਸੂਬੇ ਦਾ ਰੱਖਿਅਕ ਹੈ।
ਹੂੰ
ਜਿੱਦਾਂ ਆਪਾਂ ਪ੍ਰੈਜ਼ੀਡੈਂਟ ਆਫ ਇੰਡੀਆ ਦੀ ਗੱਲ ਕਰਦੇ ਹਾਂ, ਰਾਸ਼ਟਰਪਤੀ ਦੀ ਗੱਲ ਕਰਦੇ ਹਾਂ ਕਿ ਪ੍ਰਥਮ ਸ਼ਹਿਰੀ ਹੁੰਦਾ ਹੈ, ਤੇ ਸੂਬੇ ਦਾ ਮੁੱਖ ਮੰਤਰੀ ਵੀ ਸੂਬੇ ਦਾ ਪ੍ਰਥਮ ਸ਼ਹਿਰੀ ਹੈ।
ਹੂੰ
ਜੇ ਪ੍ਰਥਮ ਸ਼ਹਿਰੀ ਬਾਰੇ ਗੱਲ ਕਹੀ ਜਾਏ, ਪ੍ਰਥਮ ਨਾਗਰਿਕ ਬਾਰੇ ਕਹੀ ਜਾਏ ਮੈਥੋਂ ਡਰਨ ਦੀ ਲੋੜ ਨਹੀਂ ਹੈ, ਤਾਂ ਜ਼ਰੂਰ ਕਿਧਰੇ ਸਵਾਲ ਉੱਠਦਾ ਕਿ ਇਹਦੇ ਪਿੱਛੇ ਵੱਡਾ ਮਾਮਲਾ ਹੈ।
ਜੀ।
ਦੇਖੋ, ਮੁੱਖ ਮੰਤਰੀ ਨੇ ਉਹਦੇ ਜਵਾਬ 'ਚ ਵੀ ਕਹੀ ਹੈ ਗੱਲ, ਮੁੱਖ ਮੰਤਰੀ ਨੇ ਕਿਹਾ ਕਿ ਵੀ ਕਿਉਂ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ ਗਵਰਨਰ ਪੰਗੇ ਲੈ ਰਹੇ ਆ, ਉਹਨਾਂ ਨੂੰ ਆਪਣਾ ਗੱਲ ਕਰਨੀ ਚਾਹੀਦੀ ਹੈ, ਮੈਂ ਆਪਣੀ ਗੱਲ ਕਰਾਂ। ਕਹਿੰਦੇ ਯੂਨੀਵਰਸਿਟੀਆਂ ਜਾ ਕੇ ਸੈਮੀਨਾਰ ਕਰੋ, ਕੋਈ ਮਤਲਬ ਇੱਦਾਂ ਮਾਹਰਾਂ ਦੇ ਨਾਲ ਗੱਲਬਾਤ ਕਰੋ, ਕੋਈ ਡਿਸਕਸ਼ਨ ਕਰੋ, ਪੰਜਾਬ ਦੇ ਭਲੇ ਲਈ ਗੱਲ ਕਰੋ।
ਹੂੰ
ਪੰਜਾਬ ਨੂੰ ਬਹੁਤ ਕੁਝ ਚਾਹੀਦਾ। ਇਹ ਅਮਿਤ ਸ਼ਾਹ ਨੂੰ ਮਿਲਦੇ ਆ, ਪ੍ਰਧਾਨ ਮੰਤਰੀ ਨੂੰ ਮਿਲਦੇ ਆ ਗਵਰਨਰ, ਉੱਥੇ ਜਾ ਕੇ ਪੰਜਾਬ ਲਈ ਕੁਝ ਲੈ ਕੇ ਆਉਣ ਨਾ, ਸਮੁੱਚਾ ਪੰਜਾਬ ਧੰਨਵਾਦ ਕਰੇਗਾ।
ਹੂੰ ਜੀ।
ਮੁੱਖ ਮੰਤਰੀ ਨੂੰ ਦਬਕਾ ਮਾਰ ਕੇ ਕੀ ਮਿਲੇਗਾ? ਸਮਝ ਤੋਂ ਬਾਹਰ ਹੈ ਇਹ ਮਾਮਲਾ।
ਹੂੰ
ਮੁੱਖ ਮੰਤਰੀ ਇਹ ਕਹਿ ਰਿਹਾ ਕਿ ਤੁਸੀਂ ਆਪਣਾ ਕੰਮ ਕਰੋ। ਤੁਸੀਂ ਕਹਿੰਦੇ ਜਦੋਂ ਦੌਰੇ ਤੇ ਜਾਂਦੇ ਹੋ, ਸਰਹੱਦੀ ਦੌਰੇ ਤੇ ਜਾਂਦੇ ਹੋ, ਕਹਿੰਦੇ ਮੇਰੇ ਪ੍ਰਸ਼ਾਸਨ ਦੀ ਅੱਧੀ ਟੀਮ ਤੇ ਤੁਸੀਂ ਆਪਣੇ ਨਾਲ ਲੈ, ਯਾਨੀ ਆਪਾਂ ਜਾਣਦੇ ਹਾਂ ਡੀਜੀਪੀ ਗਵਰਨਰ ਦੇ ਨਾਲ, ਮੁੱਖ ਸਕੱਤਰ ਗਵਰਨਰ ਦੇ ਨਾਲ, ਜੇ ਦੋ ਜਾਂ ਤਿੰਨ ਦਿਨ ਡੀਜੀਪੀ ਤੇ ਮੁੱਖ ਸਕੱਤਰ ਗਵਰਨਰ ਨਾਲ ਹੋਣਗੇ, ਕਿਉਂ ਸਰਕਾਰ ਪ੍ਰਸ਼ਾਸਨ ਕੌਣ ਦੇਖੇਗਾ?
ਹੂੰ ਹੂੰ ਹੂੰ
ਮੁੱਖ ਮੰਤਰੀ ਦੀਆਂ ਵੀ ਕੋਈ ਜ਼ਿੰਮੇਵਾਰੀਆਂ ਹੈ, ਮੁੱਖ ਮੰਤਰੀ ਇਹ ਤੇ ਹੈ ਨਹੀਂ ਕਿ ਛੁੱਟੀ ਤੇ ਚਲੇ ਗਏ ਹੈ। ਸੋ ਬਹੁਤ ਵੱਡਾ ਪੇਚੀਦਗੀ ਵਾਲਾ ਮਾਮਲਾ ਹੈ ਔਰ ਇਹ ਪਹਿਲੀ ਵਾਰੀ ਨਹੀਂ ਆਇਆ। ਉਂਝ ਤੇ ਕੌਮੀ ਪੱਧਰ ਤੇ ਮਾਮਲਾ ਉੱਠਿਆ ਵਾ, ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਦੇਸ਼ ਦੀ ਜਿਹੜੀ ਸਰਵਉੱਚ ਅਦਾਲਤ ਹੈ ਸੁਪਰੀਮ ਕੋਰਟ, ਉਸ ਦੇ ਵਿੱਚ ਵੀ ਇੱਕ ਦਿਨ ਪਹਿਲਾਂ ਇਹ ਮਾਮਲਾ ਲੱਗਿਆ ਵਾ ਸੀ, ਮਤਲਬ ਕਿ ਇਸ ਤਰ੍ਹਾਂ ਦੇ ਇਸ਼ੂ ਨੂੰ ਲੈ ਕੇ ਬੰਗਾਲ ਤੇ ਕੇਰਲਾ ਦੋਨਾਂ ਸੂਬਿਆਂ ਨੇ ਕਿਹਾ ਹੈ ਕਿ ਸਾਡੇ ਜਿਹੜੇ ਗਵਰਨਰ ਹੈ ਕਾਫੀ ਕਾਫੀ ਸਮੇਂ ਤੋਂ ਸਾਡੇ ਬਿੱਲ ਰੋਕੀ ਬੈਠੇ ਹੈ।
ਹੂੰ
ਦੇਖੋ, ਵਿਧਾਨ ਸਭਾ ਬਿੱਲ ਪਾਸ ਕਰਦੀਆਂ, ਹੁਣ ਬੰਗਾਲ ਵਾਲੇ ਕਹਿੰਦੇ ਕਿ ਸਾਡੇ ਅੱਠ ਬਿੱਲ ਰੋਕੀ ਬੈਠੇ ਹੈ।
ਹੂੰ
ਜੇ ਅੱਠ ਬਿੱਲ ਕਿਸੇ ਸੂਬੇ ਦੇ ਰੋਕੇ ਜਾਣਗੇ, ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਸੂਬੇ ਦਾ ਬਚੇਗਾ ਕੀ ਤੇ ਵਿਧਾਨ ਸਭਾ ਨੇ ਪਾਸ ਕੀ ਕੀਤਾ ਹੋਏਗਾ।
ਜੀ ਹੂੰ
ਇਦਾਂ ਹੀ ਜਿਹੜਾ ਹੈਗਾ ਕੇਰਲਾ ਦੀ ਗੱਲ ਕਰਦੇ ਹਾਂ, ਕੇਰਲਾ ਵਾਲੇ ਵੀ ਕਹਿੰਦੇ ਕਿ ਸਾਡੇ ਬਿੱਲ ਰੋਕੇ ਹੋਏ ਆ। ਦੋਨਾਂ ਨੇ ਸੁਪਰੀਮ ਕੋਰਟ ਦਾ ਬੂਹਾ ਖੜਕਾਇਆ ਤੇ ਹੁਣ ਤਿੰਨਾਂ ਹਫ਼ਤਿਆਂ ਦਾ ਨੋਟਿਸ ਦਿੱਤਾ ਗਿਆ ਸੰਬੰਧਿਤ ਸਰਕਾਰਾਂ ਨੂੰ ਕਿ ਇੱਥੇ ਆਓ, ਆ ਕੇ ਸਪਸ਼ਟੀਕਰਨ ਦਿਓ। ਜਾਣੀ ਇਸ ਤਰ੍ਹਾਂ ਦੀ ਟਕਰਾਅ ਵਾਲੀ ਸਥਿਤੀ ਹੈ। ਠੀਕ ਹੈ ਕਿ ਗਵਰਨਰ ਸੰਵਿਧਾਨਕ ਮੁਖੀ ਹੈ ਇਸ ਫੈਡਰਲ ਸਿਸਟਮ ਦੇ ਅੰਦਰ, ਪਰ ਇਸ ਫੈਡਰਲ ਸਿਸਟਮ ਦਾ ਵੀ ਇੱਕ ਸੰਵਿਧਾਨ ਹੈ ਨਾ, ਜਿਹਦੇ ਅਧੀਨ ਸਾਰਾ ਸਿਸਟਮ ਚੱਲ ਰਿਹਾ। ਆਖਰਕਾਰ ਕੋਈ ਤਾਂ ਕਾਇਦਾ ਕਾਨੂੰਨ ਹੈ ਹੀ ਨਾ ਜਿਹਦੇ ਆਲੇ ਦੁਆਲੇ ਜਿਹੜੀਆਂ ਹੈਗੀਆਂ ਖਿੱਤੀਆਂ ਘੁੰਮ ਰਹੀਆਂ।
ਹੂੰ
ਸੋ ਇਸ ਤਰ੍ਹਾਂ ਦੀ ਸਥਿਤੀ 'ਚ ਗਵਰਨਰ ਵੱਲੋਂ ਚੁਣੌਤੀ ਦੇਣੀ ਇੱਕ ਤਰ੍ਹਾਂ ਦਾ ਸਿੱਧੇ ਤੌਰ ਤੇ ਨਵਾਂ ਸੰਕਟ ਖੜਾ ਕਰਨ ਵਾਲੀ ਗੱਲ ਹੈਗੀ ਹੈ। ਜਿਹੜੇ ਮੁੱਖ ਮੰਤਰੀ ਨੂੰ ਪਬਲਿਕਲੀ ਮੀਡੀਆ 'ਚ ਗੱਲ ਕਹੀ ਜਾਏ ਕੱਲ੍ਹ ਨੂੰ ਉਸੇ ਮੁੱਖ ਮੰਤਰੀ ਨੇ ਆਪਣੇ ਅਧਿਕਾਰੀਆਂ ਨੂੰ ਮਿਲਣਾ ਹੈ, ਪ੍ਰਸ਼ਾਸਨ ਦੇ ਹੋਰਾਂ ਲੋਕਾਂ ਨੂੰ ਮਿਲਣਾ ਹੈ, ਆਪਣੇ ਲੋਕਾਂ 'ਚ ਜਾਣਾ ਹੈ।
ਹੂੰ
ਜੇ ਗਵਰਨਰ ਇਹ ਕਹਿ ਰਿਹਾ ਕਿ ਮੈਥੋਂ ਡਰਨ ਦੀ ਲੋੜ ਨਹੀਂ, ਤਾਂ ਲੋਕ ਪੁੱਛ ਹੀ ਸਕਦੇ ਆ ਨਾ ਵੀ ਕੀ ਗੱਲ, ਮੁੱਖ ਮੰਤਰੀ ਨੇ ਕਿਹੜਾ ਇਹੋ ਜਿਹੀ ਗੱਲ ਕਰਤੀ ਜਿਹਤੋਂ ਡਰਦੇ ਡਰਦੇ ਫਿਰ। ਸੋ ਗਵਰਨਰ ਨੇ ਤਾਂ ਦੇਖੋ, ਜਿੱਦਾਂ ਮੈਂ ਅਕਸਰ ਇਹ ਗੱਲ ਕਹਿਣਾ ਹੁੰਦਾ ਹੈ ਕਿ ਮੁੱਖ ਮੰਤਰੀ ਤਾਂ ਲੋਕਾਂ ਅੱਗੇ ਜਵਾਬਦੇਹ ਹੈ।
ਜੀ ਜੀ ਹੂੰ
ਸੂਬੇ ਦਾ ਮੁੱਖ ਮੰਤਰੀ ਹੋਵੇ ਆਪਣੇ ਲੋਕਾਂ ਅੱਗੇ ਜਵਾਬਦੇਹ ਹੋਏਗਾ ਹੀ ਹੋਏਗਾ।
ਹੂੰ
ਇਹ ਨਹੀਂ ਕਿ ਪੰਜ ਸਾਲ ਲਈ ਚੁਣ ਕੇ ਆ ਗਏ ਹੈ ਫਿਰ ਉਹ ਰਿਟਾਇਰਮੈਂਟ ਲੈ ਲੈਣਗੇ, ਕੱਲ੍ਹ ਨੂੰ ਫਿਰ ਉਹਨਾਂ ਨੇ ਲੋਕਾਂ ਕੋਲੇ ਜਾਣਾ ਹੈ।
ਜੀ
ਆਪ ਨਹੀਂ ਲੜਨਗੇ, ਲੜਨਗੇ ਪਾਰਟੀ ਦੇ ਆਗੂ ਹੁੰਦੇ ਹੈ, ਜੋ ਵੀ ਹੋਏਗਾ ਆਖਰ ਪੰਜਾਬ ਵਾਲੇ ਉਹਨਾਂ ਤੋਂ ਸਵਾਲ ਪੁੱਛ ਸਕਦੇ ਆ ਔਰ ਪੰਜਾਬ ਅੱਗੇ ਜਵਾਬਦੇਹ ਹੈ।
ਹੂੰ ਜੀ
ਹੁਣ ਜੇ ਆਪਾਂ ਗਵਰਨਰ ਦੀ ਗੱਲ ਕਰੀਏ, ਕੀ ਇੱਕ ਸਿੱਧਾ ਜਿਹਾ ਸਵਾਲ ਹੈ ਕਿ ਗਵਰਨਰ ਪੰਜਾਬ ਦੇ ਲੋਕਾਂ ਅੱਗੇ ਜਵਾਬਦੇਹ ਹੈ?
ਹੂੰ
ਕੀ ਗਵਰਨਰ ਨੇ ਫੈਸਲਾ ਕਰ ਲਿਆ ਕਿ ਹੋਣੀ ਪੰਜਾਬ ਦੇ ਨਾਲ ਹੀ ਜੁੜੀ ਵੀ ਹੈ? ਜਾਂ ਤਿੰਨ ਸਾਲ ਲਈ ਡੈਪੂਟੇਸ਼ਨ ਤੇ ਆ ਗਿਆ ਜਾਂ ਪੰਜ ਸਾਲ ਲਈ ਡੈਪੂਟੇਸ਼ਨ ਤੇ ਆ ਗਿਆ, ਉਦੋਂ ਪਤਾ ਨਹੀਂ ਕਿਸੇ ਸੂਬੇ ਜਾਣਾ ਜਾਂ ਘਰੇ ਬੈਠ ਜਾਣਾ ਜਾ ਕੇ। ਕਿਸੇ ਚੁਣੀ ਵੀ ਸਰਕਾਰ ਨੂੰ ਇਸ ਤਰ੍ਹਾਂ ਦਾ ਹਲੂਣਾ ਦੇਣਾ ਕੋਈ ਚੰਗੀ ਗੱਲ ਨਹੀਂ।
ਹੂੰ
ਮੈਂ ਕਹਾਂਗਾ ਕਿ ਮੁੱਖ ਮੰਤਰੀ ਨੂੰ ਹਲੂਣਾ ਦੇਣ ਦਾ ਭਾਵ ਹੈ ਜਮਹੂਰੀਅਤ ਦੀਆਂ ਜੜ੍ਹਾਂ ਉਖੇੜਨੀਆਂ। ਜੇ ਜਮਹੂਰੀਅਤ ਦੇ ਦਰਖਤ ਦੀਆਂ ਜੜ੍ਹਾਂ ਹੀ ਹਿੱਲ ਜਾਣਗੀਆਂ ਤਾਂ ਉਹ ਦਰਖਤ ਤੋਂ ਫਲਾਂ ਦੀ ਜਾਂ ਛਾਂ ਦੀ ਆਸ ਕਿਵੇਂ ਰੱਖ ਸਕਦੇ ਹੋ ਨਵਦੀਪ?
ਜੀ ਇਸ ਤੋਂ ਬਾਅਦ ਜੇ ਅਸੀਂ ਅਗਲੀ ਖਬਰ ਦੀ ਗੱਲ ਕਰੀਏ ਤਾਂ ਕੱਲ੍ਹ ਦੇ ਪ੍ਰੋਗਰਾਮ ਦੇ ਵਿੱਚ ਵੀ ਦੱਸਿਆ ਸੀਗਾ ਕਿ ਨੀਤੀ ਆਯੋਗ ਦੀ ਮੀਟਿੰਗ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ Bhagwantmann ਭਾਗ ਨਹੀਂ ਲੈਣਗੇ। ਤਾਂ ਖਬਰਾਂ ਹੋਰ ਵੀ ਨੇ ਕਿ ਸਿਰਫ ਪੰਜਾਬ ਹੀ ਨਹੀਂ, ਪੰਜਾਬ ਦੇ ਨਾਲ ਹਿਮਾਚਲ, ਕਰਨਾਟਕ ਤੇ ਤੇਲੰਗਾਨਾ ਤੋਂ ਇਲਾਵਾ ਹੋਰ ਵੀ ਕਈ ਸੂਬਿਆਂ ਦੇ ਮੁੱਖ ਮੰਤਰੀਆਂ ਵੱਲੋਂ ਇਸ ਦਾ ਬਾਈਕਾਟ ਕੀਤਾ ਗਿਆ। ਸਿੱਧੂ ਸਾਹਿਬ, ਕੀ ਕਹਿਣਾ ਚਾਹੋਗੇ?
ਨਵਦੀਪ, ਬਿਲਕੁਲ ਆਪਾਂ ਕੱਲ੍ਹ ਜ਼ਿਕਰ ਕੀਤਾ ਸੀ ਇਸ ਮਾਮਲੇ ਦਾ। ਅੱਜ ਇਸ ਕਰਕੇ ਵੀ ਬੰਦ ਹੈ ਕਿਉਂਕਿ ਅੱਜ ਇਹ ਮੀਟਿੰਗ ਹੋ ਰਹੀ ਹੈ।
ਹੂੰ
ਜੋ ਆਪਾਂ ਕਿਹਾ ਸੀ ਬਿਲਕੁਲ ਉਹ ਸਹੀ ਹੈ।
ਹੂੰ
ਨੀਤੀ ਆਯੋਗ ਦੀ ਮੀਟਿੰਗ ਘੱਟੋ ਘੱਟ ਸੱਤ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਹੈ ਉਹਨਾਂ ਨੇ ਸ਼ਮੂਲੀਅਤ ਨਹੀਂ ਕੀਤੀ। ਜਿਨ੍ਹਾਂ ਰਾਜਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ ਉਹੀ ਰਾਜ ਹੈ ਜਿਹੜੇ Congress ਦੇ ਹੈ ਜਾਂ ਵਿਰੋਧੀ ਧਿਰਾਂ ਨਾਲ ਸੰਬੰਧਿਤ ਹੈ, ਜਿਨ੍ਹਾਂ 'ਚ ਪੰਜਾਬ ਹੈ, ਦਿੱਲੀ ਹੈ, ਤਾਮਿਲਨਾਡੂ ਹੈ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਕੇਰਲਾ ਹੈਗਾ, ਤੇਲੰਗਾਨਾ ਹੈਗਾ, ਝਾਰਖੰਡ ਹੈ, ਇਹ ਸੂਬੇ ਹੈ।
ਜੀ ਹੂੰ
ਵੱਡਾ ਇਤਰਾਜ਼ ਇਹੀ ਹੈ ਕਿ ਕੇਂਦਰ ਅਣਡਿੱਠ ਕਰ ਰਿਹਾ ਵਿਰੋਧੀ ਧਿਰਾਂ ਨੂੰ। ਦੇਖੋ, ਨੀਤੀ ਆਯੋਗ ਦੀ ਮੀਟਿੰਗ ਹੋ ਰਹੀ ਹੈ, ਉੱਥੇ ਮੁੱਦੇ ਉਠਾਉਣਗੇ ਸੰਬੰਧਿਤ ਧਿਰਾਂ ਆਪਣੇ ਆਪਣੇ ਸੂਬਿਆਂ ਨਾਲ ਸੰਬੰਧਿਤ। ਜਿੱਦਾਂ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਨੇ ਕਿਹਾ ਕਿ ਮੈਂ ਮੀਟਿੰਗ 'ਚ ਜਾਵਾਂਗੀ ਜ਼ਰੂਰ। ਉਹ ਮੀਟਿੰਗ 'ਚ ਗਏ ਆ ਤੇ ਮੀਟਿੰਗ 'ਚ ਉਹਨਾਂ ਦਾ ਜਾਣ ਦਾ ਮੰਤਵ ਹੈ ਕਿ ਉੱਥੇ ਜਾ ਕੇ ਮੈਂ ਇਹੀ ਸੁਨੇਹਾ ਦੇਣਾ ਕਿ ਬੰਗਾਲ ਨੂੰ ਕਿਉਂ ਅਣਡਿੱਠ ਕੀਤਾ ਜਾ ਰਿਹਾ, ਕਿਉਂ ਇਗਨੋਰ ਕੀਤਾ ਜਾ ਰਿਹਾ।
ਜੀ
ਜਦੋਂ ਜੀ ਐਸ ਟੀ ਦਾ ਸਿਸਟਮ ਹੈ, ਜਿਹੜੇ ਟੈਕਸ ਕਲੈਕਸ਼ਨ ਦਾ ਸਿਸਟਮ ਹੈਗਾ, ਉਹਦਾ ਸਾਰਾ ਸਿਸਟਮ ਹੈਗਾ ਕੇਂਦਰ ਕੋਲੇ ਚਲਿਆ ਗਿਆ।
ਹੂੰ
ਆਪਾਂ ਅਕਸਰ ਕਹਿੰਦੇ ਰਹਿੰਦੇ ਹਾਂ ਕਿ ਜਿਹੜੇ ਸੂਬੇ ਹੈ ਉਹ ਤਾਂ ਮਿਊਨਿਸਪਲ ਕਮੇਟੀਆਂ ਬਣ ਕੇ ਰਹਿ ਗਏ, ਸਾਰੇ ਅਧਿਕਾਰ ਕੇਂਦਰ ਕੋਲੇ ਹੈ। ਸਾਰੇ ਅਧਿਕਾਰ ਜਦੋਂ ਕੇਂਦਰ ਕੋਲੇ ਹੈ ਤਾਂ ਉਹ ਕਹਿੰਦੇ ਫਿਰ ਬਿਹਾਰ ਹੋਵੇ ਤੇ ਇੱਕ ਦੋ ਹੋਰ ਸੂਬੇ ਹੋਣ, ਜਿਹੜਾ ਆਂਧਰਾ ਪ੍ਰਦੇਸ਼ ਹੋਵੇ, ਤੇ ਉਹਨਾਂ ਨੂੰ ਕਿਉਂ ਜਿਹੜਾ ਹੈਗਾ ਬਜਟ ਦਾ ਵੱਡਾ ਹਿੱਸਾ ਮੁਹੱਈਆ ਕੀਤਾ ਜਾਵੇ, ਦੂਜੇ ਸੂਬਿਆਂ ਨੂੰ ਕਿਉਂ ਨਹੀਂ? ਪੰਜਾਬ ਜਿਵੇਂ ਹਮੇਸ਼ਾ ਹੀ ਕਹਿੰਦਾ ਕਿ ਅਸੀਂ ਵੱਡੇ ਸੰਕਟ ਦਾ ਸ਼ਿਕਾਰ ਹਾਂ। ਪਾਰਲੀਮੈਂਟ ਦੇ ਅੰਦਰ ਵੀ ਸਾਡੇ ਪਾਰਲੀਮੈਂਟ ਮੈਂਬਰਾਂ ਦਾ ਆਪਾਂ ਜ਼ਿਕਰ ਕਰ ਰਹੇ ਸੀ, ਕੱਲ੍ਹ ਉਹਨਾਂ ਨੇ ਸਵਾਲ ਉਠਾਇਆ, ਦੇਖੋ ਪੰਜਾਬ 'ਚ ਫਲੱਡਸ ਆਏ, ਕਹਿੰਦੇ ਦਵਾਨੀ ਨਹੀਂ ਮਿਲੀ।
ਹੂੰ
ਪੰਜਾਬ ਸਪੈਸ਼ਲ ਪੈਕੇਜ ਦੀ ਗੱਲ ਕਰ ਰਿਹਾ, ਦਵਾਨੀ ਨਹੀਂ ਮਿਲੀ। ਇੱਦਾਂ ਹੀ ਜਿਹੜਾ ਵਾਤਾਵਰਨ ਦੇ ਮੁੱਦੇ ਦਾ ਜ਼ਿਕਰ ਹੋ ਰਿਹਾ, ਪੰਜਾਬ ਦੀ ਕੋਈ ਮਦਦ ਨਹੀਂ ਕੀਤੀ ਜਾ ਰਹੀ, ਰੂਰਲ ਡਿਵੈਲਪਮੈਂਟ ਦਾ ਫੰਡ ਹੈ। ਬਹੁਤ ਸਾਰੇ ਮਾਮਲਿਆਂ ਦੇ ਉੱਤੇ ਜਦੋਂ ਇੱਦਾਂ ਅਣਗੌਲਿਆ ਜਾਂਦਾ ਹੈ, ਅਣਡਿੱਠ ਕੀਤਾ ਜਾਂਦਾ ਹੈ, ਤਾਂ ਇੱਕ ਵਜ੍ਹਾ ਜਿਹਦੀ ਵਜ੍ਹਾ ਕਰਕੇ ਉਹਨਾਂ ਨੇ ਕਿਹਾ ਫਿਰ ਇਹੀ ਹੈ ਕਿ ਅਸੀਂ ਮੀਟਿੰਗ ਜਾਣਾ ਸਾਡਾ ਕੋਈ ਬਣਦਾ ਹੀ ਨਹੀਂ, ਕਿਉਂਕਿ ਜੇ ਸਾਡੀ ਕੋਈ ਸੁਣਵਾਈ ਨਹੀਂ, ਸਾਨੂੰ ਕੋਈ ਦੇਣਾ ਨਹੀਂ, ਫਿਰ ਮੀਟਿੰਗ ਕਾਹਦੇ ਲਈ ਜਾਣਾ?
ਹੂੰ ਜੀ।
ਜਿੱਦਾਂ ਕਹਿੰਦੇ ਕੋਈ ਫਤਿਹ ਬੁਲਾਉਣ ਤਾਂ ਜਾਣਾ ਨਹੀਂਗਾ ਪ੍ਰਧਾਨ ਮੰਤਰੀ ਨੂੰ, ਉਹਨਾਂ ਨੇ ਆਪਣੇ ਮੁੱਦਿਆਂ ਨੂੰ ਲੈ ਕੇ ਜਾਣਾ।
ਹੂੰ
ਮੁੱਦਿਆਂ ਨੂੰ ਤੁਸੀਂ ਜਦੋਂ ਇਗਨੋਰ ਕਰਦੇ ਹੋ, ਉਹਨਾਂ ਦੀ ਸੁਣਦੇ ਨਹੀਂ ਗੱਲ, ਮੀਟਿੰਗਾਂ ਹੁੰਦੀਆਂ, ਆਖਰ ਮੈਸੇਜ ਜਾਂਦੇ ਆ, ਡਿਸਕਸ਼ਨ ਹੁੰਦੀਆਂ, ਉਹਨਾਂ 'ਚੋਂ ਕੁਝ ਨਿਕਲਦਾ ਹੈ। ਜੇ ਤੁਸੀਂ ਉਹਨਾਂ ਸੂਬਿਆਂ ਨਾਲ ਕੋਈ ਗੱਲ ਹੀ ਨਹੀਂ ਕਰਨੀ ਜਾਂ ਸੂਬਿਆਂ ਨੂੰ ਬਣਦਾ ਹਿੱਸਾ ਦੇਣਾ ਹੀ ਨਹੀਂ ਹੈਗਾ, ਇਹ ਵੱਡਾ ਇੱਕ ਰੋਸਾ ਹੈ। ਮੈਂ ਸਮਝਦਾ ਕਿ ਪ੍ਰਧਾਨ ਮੰਤਰੀ ਨੇ ਨੀਤੀ ਆਯੋਗ ਦੀ ਮੀਟਿੰਗ ਜ਼ਰੂਰ ਬੁਲਾਈ ਹੈ, ਪਰ ਦੇਸ਼ ਦਾ ਫੈਡਰਲ ਸਿਸਟਮ ਤੇ ਇੱਕ ਵੱਡਾ ਸਵਾਲੀਆ ਨਿਸ਼ਾਨ ਹੈ। ਉਸ ਨੀਤੀ ਆਯੋਗ ਦੀ ਮੀਟਿੰਗ 'ਚ ਘੱਟੋ ਘੱਟ ਸੱਤ ਸੂਬਿਆਂ ਦੇ ਮੁੱਖ ਮੰਤਰੀ ਨਹੀਂ ਜਾ ਰਹੇ, ਤਾਂ ਕਿਧਰੇ ਵੱਡਾ ਸਵਾਲ ਉੱਠਦਾ ਹੈ ਕੇਂਦਰ ਨਾਲ ਵਿਤਕਰੇ ਦਾ ਕਿ ਕਿਉਂ ਅਜਿਹੀ ਸਥਿਤੀ ਪੈਦਾ ਹੋਈ।
ਜੀ।
ਇਹਦਾ ਜਵਾਬ ਤਾਂ ਪ੍ਰਧਾਨ ਮੰਤਰੀ ਵੱਲੋਂ ਦਿੱਤਾ ਜਾਣਾ ਬਣਦਾ ਹੀ ਹੈ ਕਿ ਅਜਿਹੀ ਨੌਬਤ ਕਿਉਂ ਹੋਈ ਕਿ ਨੀਤੀ ਆਯੋਗ ਦੀ ਮੀਟਿੰਗ ਹੋਵੇ, ਕੇਂਦਰ ਦੀ ਬੁਲਾਈ ਗਈ ਮੀਟਿੰਗ ਹੋਵੇ ਔਰ ਉਹਦੇ 'ਚ ਸੱਤ ਸੂਬੇ ਹੀ ਨਾ ਪਾਰਟਿਸਪੇਟ ਕਰਨ।
ਹੂੰ ਜੀ।
ਸੋ ਇਸ ਫੈਡਰਲ ਸਿਸਟਮ ਦੇ ਉੱਤੇ, ਢਾਂਚੇ ਦੇ ਉੱਤੇ ਵੱਡਾ ਸਵਾਲ ਹੈ, ਚਿੰਤਾ ਦਾ ਮਾਮਲਾ ਵੀ ਹੈ ਕਿ ਕਿਉਂ ਸਾਡਾ ਦੇਸ਼ ਜਿਹੜਾ ਸੰਵਿਧਾਨ ਤੋਂ ਪਾਸੇ ਜਾ ਕੇ ਪੱਖਪਾਤ ਤਰੀਕੇ ਨਾਲ ਜਿਹੜੀਆਂ ਵਿਰੋਧੀ ਧਿਰਾਂ ਦੀਆਂ ਸਰਕਾਰਾਂ, ਜਾਂ ਜਿੱਦਾਂ ਅਕਸਰ ਆਪਾਂ ਕਹਿੰਦੇ ਰਹਿੰਦੇ, ਜੇ ਭਾਜਪਾ ਵਾਲੇ ਕਹਿੰਦੇ ਜਿੱਥੇ ਡਬਲ ਇੰਜਣ ਦੀ ਸਰਕਾਰ ਆ ਉੱਥੇ ਤਾਂ ਸਭ ਕੁਝ ਮਿਲੇਗਾ, ਸਿੰਗਲ ਇੰਜਣ ਨਾਲ ਕਹਿੰਦੇ ਸਰਕਾਰ ਨਹੀਂ ਚੱਲ ਸਕਦੀ ਜੇ ਬ੍ਰੇਕਾਂ ਲਾ ਦਿਆਂਗੇ। ਸੋ ਇਹੀ ਪ੍ਰੋਟੈਸਟ ਹੈ, ਇਸੇ ਕਰਕੇ ਨਹੀਂ ਜਾ ਰਹੇ।
ਹੂੰ
ਇਹਦਾ ਨੋਟਿਸ ਲੈਣਾ ਬਣਦਾ ਹੀ ਬਣਦਾ ਹੈ। ਮੀਡੀਆ 'ਚ ਵੀ ਚਰਚਾ ਹੈ, ਸੰਸਦ ਦੇ ਅੰਦਰ ਵੀ ਚਰਚਾ, ਸੰਸਦ ਦੇ ਬਾਹਰ ਵੀ ਚਰਚਾ ਹੈ, ਪਰ ਮਾਮਲਾ ਕੇਂਦਰ ਦੇ ਦੁਆਲੇ ਹੈ, ਕੇਂਦਰ ਦੇ ਪਾਲੇ 'ਚ ਹੈ। ਕੇਂਦਰ ਨੂੰ ਇਸ ਮੁੱਦੇ ਤੇ ਸੰਜੀਦਗੀ ਨਾਲ ਇਸ ਮਸਲੇ ਦਾ ਹੱਲ ਕੱਢਣਾ ਚਾਹੀਦਾ ਹੈ, ਕਿਉਂਕਿ ਦੇਸ਼ ਦਾ ਢਾਂਚਾ ਇਸ ਗੱਲ ਦੀ ਮੰਗ ਕਰਦਾ ਕਿ ਸਾਰੇ ਸੂਬਿਆਂ ਦੀ ਸਹਿਮਤੀ ਦੇ ਨਾਲ। ਅਕਸਰ ਪ੍ਰਧਾਨ ਮੰਤਰੀ ਬੋਲਦੇ ਹੀ ਹੈ ਇਹ ਗੱਲ ਕਿ ਸਬਕਾ ਸਾਥ ਸਬਕਾ ਵਿਕਾਸ, ਜੇ ਸਬਕੇ ਸਾਥ ਦੀ ਗੱਲ ਕਰਦੇ ਆ ਤਾਂ ਫਿਰ ਸਾਥ ਦੇ ਵਿੱਚ ਸੱਤ ਸੂਬੇ ਜੇ ਮਿਸ ਕਰ ਰਹੇ ਉਸ ਮੀਟਿੰਗ ਨੂੰ, ਤਾਂ ਦੇਸ਼ ਦਾ ਇੱਕ ਵੱਡਾ ਹਿੱਸਾ ਉਸ ਮੀਟਿੰਗ 'ਚੋਂ ਅੱਜ ਬਾਹਰ ਬੈਠਾ, ਮੈਂ ਕਹਾਂਗਾ ਕਿ ਅਨਫੋਰਚੂਨੇਟ ਹੈ।
ਹੂੰ ਜੀ ਜੀ ਬਿਲਕੁਲ। ਤੇ ਇਸ ਦੇ ਨਾਲ ਹੀ ਅਸੀਂ ਅਗਲੀ ਖਬਰ ਵੱਲ ਵਧੀਏ ਤਾਂ ਅੱਜ ਦੀਆਂ ਅਖਬਾਰਾਂ ਦੀਆਂ ਰਿਪੋਰਟਾਂ ਕਹਿੰਦੀਆਂ ਨੇ ਕਿ ਪੰਜਾਬ ਨੂੰ ਫਸਲੀ ਚੱਕਰ ਤੋਂ ਬਾਹਰ ਕੱਢਣ ਦੇ ਲਈ ਕਿਸਾਨਾਂ ਨੂੰ ਉਤਸ਼ਾਹਿਤ ਕਰਨ ਵਾਸਤੇ ਮਿਲੀ ਕਰੋੜਾਂ ਰੁਪਏ ਦੀ ਰਾਸ਼ੀ ਖੂਹ ਖਾਤੇ ਪੈ ਗਈ। ਕੀ ਕਾਰਨ ਹੈ?
ਨਵਦੀਪ, ਜਿੱਦਾਂ ਆਪਾਂ ਗੱਲ ਕੀਤੀ ਹੈ ਕੇਂਦਰ ਦੀ, ਪੰਜਾਬ ਦੇ ਐਂਗਲ ਤੋਂ ਗੱਲ ਕੀਤੀ ਹੈ, ਹੁਣ ਇੱਥੇ ਪੰਜਾਬ ਇਸ ਮੁੱਦੇ ਤੇ ਕਟਹਿਰੇ 'ਚ ਖੜਾ ਹੁੰਦਾ ਨਜ਼ਰ ਆ ਰਿਹਾ। ਕੇਂਦਰ ਨੇ ਤਕਰੀਬਨ ਦੋ ਸੌ ਨੱਬੇ ਕਰੋੜ ਰੁਪਇਆ ਫਸਲੀ ਵਿਭਿੰਨਤਾ ਲਈ ਪੰਜਾਬ ਸਰਕਾਰ ਨੂੰ ਭੇਜਿਆ।
ਜੀ।
ਉਹ ਭੇਜਿਆ ਦਸ ਜੂਨ ਦੇ ਕਰੀਬ, ਜਾਣੀ ਝੋਨੇ ਦੀ ਲਵਾਈ ਤੋਂ ਪਹਿਲਾਂ, ਤਾਂ ਕਿ ਝੋਨੇ ਦੀ ਥਾਂ ਬਦਲਵੀਆਂ ਫਸਲਾਂ ਆ ਸਕਦੀਆਂ, ਜਿੱਥੇ ਮੱਕੀ ਦੀ ਗੱਲ ਹੋ ਸਕਦੀ ਹੈ, ਨਰਮੇ ਦੀ ਗੱਲ ਹੋ ਸਕਦੀ ਹੈ, ਦੂਜੀਆਂ ਫਸਲਾਂ ਦੀ ਗੱਲ ਹੋ ਸਕਦੀ ਹੈ। ਪਰ ਖੇਤੀ ਮੰਤਰਾਲਾ ਜਿਹੜਾ ਪੰਜਾਬ ਦਾ ਖੇਤੀ ਵਿਭਾਗ ਹੈ, ਉਹਦੇ ਵੱਲੋਂ ਕਿਤੇ ਭਿਣਕ ਨਹੀਂ ਕੱਢੀ ਗਈ ਇਸ ਗੱਲ ਦੀ ਕਿ ਦੋ ਸੌ ਨੱਬੇ ਕਰੋੜ ਆਇਆ ਪਿਆ ਕੇਂਦਰ ਦਾ, ਇਹਨੂੰ ਫਸਲੀ ਵਿਭਿੰਨਤਾ ਲਈ ਕਿਸ ਤਰ੍ਹਾਂ ਇਸਤੇਮਾਲ ਕਰਨਾ।
ਹੂੰ ਹੂੰ ਜੀ।
ਜਦੋਂ ਪੰਜਾਬ ਦੇ ਚੱਪੇ ਚੱਪੇ ਤੇ ਝੋਨਾ ਲੱਗ ਗਿਆ, ਤਾਂ ਹੁਣ ਚਾਰ ਦਿਨ ਪਹਿਲਾਂ ਖੇਤੀ ਵਿਭਾਗ ਵੱਲੋਂ ਇਹ ਕਿਹਾ ਗਿਆ ਕਿ ਜੀ ਦੋ ਸੌ ਨੱਬੇ ਕਰੋੜ ਆਇਆ ਸੀ, ਉਹਦਾ ਆਪਾਂ ਕੀ ਕਰਨਾ।
ਹੂੰ
ਮੈਂ ਸਮਝਦਾ ਬਹੁਤ ਹੀ ਅਣਗਹਿਲੀ, ਬਹੁਤ ਹੀ ਵੱਡੀ ਜ਼ਿਆਦਤੀ ਵਾਲਾ ਪੰਜਾਬ ਦੇ ਕਿਸਾਨਾਂ ਨਾਲ, ਪੰਜਾਬ ਨਾਲ ਬਹੁਤ ਵੱਡੀ ਜ਼ਿਆਦਤੀ ਹੈ। ਖੇਤੀ ਮੰਤਰੀ ਤੇ ਇਸ ਮਾਮਲੇ ਤੇ ਜਵਾਬਦੇਹ ਹੈ ਹੀ ਹੈ, ਘੱਟੋ ਘੱਟ ਜਿਹੜਾ ਮਹਿਕਮੇ ਦਾ ਡਾਇਰੈਕਟਰ ਹੈ, ਮਾਮਲਾ ਪੁੱਛਗਿੱਛ ਵਾਲਾ ਨਹੀਂ, ਇਸ ਮਾਮਲੇ ਤੇ ਸਿੱਧੇ ਤੌਰ ਤੇ ਕਾਰਵਾਈ ਹੋਣੀ ਬਣਦੀ ਹੈ।
ਜੀ।
ਇੱਕ ਪਾਸੇ ਤਾਂ ਅਸੀਂ ਕੇਂਦਰ ਨੂੰ ਹਰ ਰੋਜ਼ ਉਲਾਂਭੇ ਦਿੰਦੇ ਨਹੀਂ ਥੱਕਦੇ ਕਿ ਜੀ ਕੇਂਦਰ ਜ਼ਿਆਦਤੀ ਕਰ ਰਿਹਾ, ਕੇਂਦਰ ਸਾਡੇ ਨਾਲ ਧੱਕਾ ਕਰ ਰਿਹਾ।
ਹੂੰ
ਹੁਣ ਜਿਹੜਾ ਮਾਮਲਾ ਸਾਹਮਣੇ ਆ, ਮਾਮਲਾ ਵੀ ਕੋਈ ਇੱਦਾਂ ਨਹੀਂ ਕਿ ਸੋਸ਼ਲ ਮੀਡੀਆ 'ਚ, ਚੰਡੀਗੜ੍ਹ ਦੇ ਇੱਕ ਵੱਡੇ ਪੰਜਾਬੀ ਅਖਬਾਰ ਦੇ ਜਿਹੜੇ ਰਿਪੋਰਟਰ ਹੈਗੇ ਆ, ਉਹਨਾਂ ਵੱਲੋਂ ਆਪਣੀ ਰਿਪੋਰਟ 'ਚ ਇਹ ਗੱਲ ਕਹੀ ਹੈ ਕਿ ਦੋ ਸੌ ਨੱਬੇ ਕਰੋੜ ਰੁਪਇਆ ਫਸਲੀ ਵਿਭਿੰਨਤਾ ਲਈ ਕੇਂਦਰ ਵੱਲੋਂ ਆਇਆ ਔਰ ਦਸ ਜੂਨ ਨੂੰ ਉਹਦੇ ਬਾਰੇ ਜਾਣਕਾਰੀ ਵੀ ਦਿੱਤੀ ਗਈ।
ਹੂੰ ਹੂੰ
ਪਰ ਹੁਣ ਜਿਹੜਾ ਵੀਹ ਜੁਲਾਈ ਦੇ ਕਰੀਬ ਜਿਹੜਾ ਹੈਗਾ ਇਹ ਭਿਣਕ ਪਈ ਕਿ ਜੀ ਤਾਂ ਪੈਸਾ ਜਿਹੜਾ ਅਣਵਰਤੇ ਹੀ ਰਹਿ ਗਿਆ। ਹੁਣ ਆਪਾਂ ਇਹ ਵੀ ਦੇਖ ਰਹੇ ਹਾਂ ਕਿ ਜਿਹੜੇ ਅਧਿਕਾਰੀ ਹੈ ਕਹਿ ਰਹੇ ਆ ਕਿ ਜੀ ਅਸੀਂ ਕੇਂਦਰ ਸਰਕਾਰ ਨੂੰ ਲਿਖਾਂਗੇ ਕਿ ਇਹਦੇ ਲਈ ਸਾਨੂੰ ਛੋਟ ਦਿੱਤੀ ਜਾਵੇ, ਅਗਲੀ ਫਸਲ ਦੇ ਜਾਂ ਭਵਿੱਖ 'ਚ ਫੈਸਲਾ ਜਿਹੜਾ ਪੈਸਾ ਹੈਗਾ ਇਸਤੇਮਾਲ ਕਰਨ ਦਾ ਮੌਕਾ ਦਿੱਤਾ ਜਾਵੇ।
ਹੂੰ
ਕਿੱਡੀ ਵੱਡੀ ਅਣਗਹਿਲੀ ਹੈ।
ਹੂੰ
ਸੋ ਜੇ ਇਸ ਤਰ੍ਹਾਂ ਦੀ ਅਣਗਹਿਲੀ ਨਾਲ ਇੱਕ ਪਾਸੇ ਕਹਿੰਦੇ ਕਿ ਪੰਜਾਬ ਨੂੰ ਫਸਲੀ ਵਿਭਿੰਨਤਾ ਦੀ ਬਹੁਤ ਲੋੜ ਹੈ, ਆਪਾਂ ਗੱਲ ਕਰਦੇ ਹਾਂ ਝੋਨੇ ਦੀ ਸਿੱਧੀ ਬਿਜਾਈ ਦੀ, ਆਪਾਂ ਗੱਲ ਕਰਦੇ ਹਾਂ ਕਿ ਧਰਤੀ ਹੇਠਲਾ ਪਾਣੀ ਬਹੁਤ ਹੇਠਾਂ ਚਲਿਆ ਗਿਆ, ਵੱਡੇ ਸੰਕਟ ਦਾ ਸ਼ਿਕਾਰ ਹੈ। ਹਰ ਰੋਜ਼ ਖੇਤੀ ਮਾਹਰਾਂ ਦੀ ਗੱਲ ਕਰ ਲਈਏ, ਪੋਲੀਟੀਸ਼ੀਅਨਾਂ ਦੀ ਗੱਲ ਕਰ ਲਈਏ, ਹਰ ਰੋਜ਼ ਇਸ ਮਾਮਲੇ ਤੇ ਤਕਰਾਰ ਤੇ ਬਹਿਸਾਂ ਹੁੰਦੀਆਂ, ਪਰ ਦੋ ਸੌ ਨੱਬੇ ਕਰੋੜ ਰੁਪਇਆ ਅਣਵਰਤਿਆ ਰਹਿ ਜੇ ਫਸਲੀ ਵਿਭਿੰਨਤਾ ਲਈ ਆਇਆ ਵਾ, ਇਸ ਤੋਂ ਵੱਡੀ ਜ਼ਿਆਦਤੀ ਹੋ ਨਹੀਂ ਸਕਦੀ।
ਹੂੰ ਹੂੰ
ਸਰਕਾਰ ਨੂੰ ਇਸ ਮਾਮਲੇ ਤੇ ਇੱਧਰ ਉੱਧਰ ਕਰਨ ਦੀ ਬਜਾਏ ਸਿੱਧੀ ਕਾਰਵਾਈ ਕਰਨੀ ਚਾਹੀਦੀ ਹੈ ਔਰ ਪੰਜਾਬੀਆਂ ਨੂੰ ਦੱਸਣਾ ਚਾਹੀਦਾ ਕਿ ਕੌਣ ਹੈ ਜ਼ਿੰਮੇਵਾਰ ਇਹਦੇ ਲਈ।
ਜੀ ਬਿਲਕੁਲ ਸਿੱਧੂ ਸਾਹਿਬ, ਗੱਲ ਤੁਹਾਡੀ ਬਿਲਕੁਲ ਸਹੀ ਹੈ ਕਿ ਆਏ ਦਿਨ ਮੁੱਖ ਮੰਤਰੀ ਪੰਜਾਬ Bhagwantmann ਕੇਂਦਰ ਸਰਕਾਰ ਨੂੰ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਕੋਸਦੇ ਰਹਿੰਦੇ ਨੇ। ਇਵਨ ਕਿ ਆਪਾਂ ਵੀ ਮੀਡੀਆ ਦੇ ਵਿੱਚ ਜੋ ਵੀ ਖਬਰਾਂ ਛਪਦੀਆਂ ਨੇ, ਜੋ ਵੀ ਕਵਰੇਜ ਕਰਦੇ ਆ, ਉੱਥੇ ਕਹਿੰਦੇ ਆ ਕਿ ਕੇਂਦਰ ਸਰਕਾਰ ਹਮੇਸ਼ਾ ਪੰਜਾਬ ਦੇ ਨਾਲ ਮਤਰੇਈ ਮਾਂ ਵਰਗਾ ਸਲੂਕ ਕਰਦੀ ਹੈ, ਇਸ ਨੂੰ ਆਹ ਫੰਡ ਨਹੀਂ ਦਿੱਤਾ ਗਿਆ, ਇਸ ਨੂੰ ਆਹ ਫੰਡ ਨਹੀਂ ਦਿੱਤਾ ਗਿਆ, ਪਰ ਜਿਹੜੇ ਫੰਡ ਕੇਂਦਰ ਵੱਲੋਂ ਆਉਂਦੇ ਨੇ ਉਹ ਵਰਤੇ ਹੀ ਨਹੀਂ ਜਾਂਦੇ। ਨਾ ਮੁੱਖ ਮੰਤਰੀ ਨੂੰ ਪਤਾ ਲੱਗਦਾ ਹੈ, ਨਾ ਉਹਨਾਂ ਦੇ ਅੱਗੇ ਲਾਏ ਹੋਏ ਕੈਬਨਿਟ ਮੰਤਰੀਆਂ ਨੂੰ ਪਤਾ ਲੱਗਦਾ ਹੈ ਤੇ ਨਾ ਹੀ ਜਿਹੜੇ ਡਾਇਰੈਕਟਰ ਨੇ ਜਾਂ ਹੋਰ ਅਫਸਰ ਨੇ ਉਹਨਾਂ ਨੂੰ ਪਤਾ ਲੱਗਦਾ। ਤਾਂ ਵਾਕਿਆ ਹੀ ਕਾਰਵਾਈ ਤਾਂ ਹੋਣੀ ਚਾਹੀਦੀ ਹੈ ਕਿ ਪੰਜਾਬ ਦੇ ਕਿਸਾਨਾਂ ਦੇ ਲਈ, ਉਹ ਕਿਸਾਨ ਜੋ ਲੰਮੇ ਸਮੇਂ ਤੋਂ ਸੜਕਾਂ ਤੇ ਬੈਠੇ ਨੇ, ਉਹ ਕਿਸਾਨ ਜਿਨ੍ਹਾਂ ਨੂੰ ਕੋਈ ਹੱਲ ਨਹੀਂ ਲੱਭ ਰਿਹਾ, ਉਹ ਕਿਸਾਨ ਜਿਨ੍ਹਾਂ ਦੀਆਂ ਹਰ ਦਿਨ ਦਸ ਦਸ ਤਸਵੀਰਾਂ ਅਖਬਾਰਾਂ ਦੇ ਵਿੱਚ ਛਪਦੀਆਂ ਨੇ ਕਿ ਕਿਸੇ ਦੀ ਫਾਹਾ ਲੈਣ ਕਰਕੇ ਮੌਤ ਹੋ ਗਈ, ਕਿਸੇ ਨੇ ਜ਼ਹਿਰ ਖਾ ਕੇ ਖੁਦਕੁਸ਼ੀ ਕਰ ਲਈ, ਕਿਸੇ ਦੀ ਧੀ ਧੀ ਦੇ ਵਿਆਹ ਦਾ ਕਰਜ਼ਾ ਸੀ, ਕੋਈ ਕਿਵੇਂ ਕੋਈ ਕਿਵੇਂ। ਤਾਂ ਇੰਨਾ ਸਾਰਿਆਂ ਦੀ ਭਰਪਾਈ ਕਿਵੇਂ ਕਰਾਂਗੇ? ਕਿਉਂਕਿ ਕੇਂਦਰ ਸਰਕਾਰ ਵੱਲੋਂ ਮਿਲੀ ਮਦਦ ਦਾ ਪੈਸਾ ਤਾਂ ਇਹ ਡਾਇਰੈਕਟਰ ਹੋ ਗਏ, ਅਫਸਰ ਹੋ ਗਏ, ਮੰਤਰੀ ਸੰਤਰੀ ਸਾਰੇ ਉੱਥੇ ਹੀ ਸਾਂਭ ਕੇ ਬਹਿ ਜਾਂਦੇ ਨੇ। ਤਾਂ ਵਾਕਿਆ ਹੀ ਇਸ ਗੱਲ ਦੀ ਪ੍ਰੋਪਰ ਤਰੀਕੇ ਦੇ ਨਾਲ ਪੁਸ਼ਟੀ ਹੋਣੀ ਚਾਹੀਦੀ ਹੈ ਕਿ ਆਖਿਰਕਾਰ ਇਹ ਫੰਡ ਕਿਉਂ ਨਹੀਂ ਦਿੱਤਾ ਗਿਆ ਜਾਂ ਕੀ ਕਾਰਨ ਰਹਿ ਗਏ ਨੇ। ਤਾਂ ਮੁੱਖ ਮੰਤਰੀ ਪੰਜਾਬ ਨੂੰ ਇਸ ਮਾਮਲੇ ਦੇ ਵਿੱਚ ਖੁਦ ਇਨਵੋਲਵ ਹੋ ਕੇ ਸਭ ਕੁਝ ਸਾਂਝਾ ਕਰਨਾ ਚਾਹੀਦਾ। ਸੋ ਇਸ ਦੇ ਨਾਲ ਹੀ ਅਸੀਂ ਅਗਲੀ ਖਬਰ ਵੱਲ ਵਧਾਂਗੇ। ਖਬਰ ਹੈਗੀ ਹੈ ਜਿਹੜੀ ਉਹ ਪਿਛਲੇ ਲੰਮੇ ਸਮੇਂ ਤੋਂ ਆਪਾਂ ਨਹਿਰੀ ਪਾਣੀ ਨੂੰ ਲੈ ਕੇ ਗੱਲਾਂ ਬਾਤਾਂ ਕਰਦੇ ਸੀ ਕਿ ਪੰਜਾਬ ਦਾ ਜਿਹੜਾ ਪਾਣੀ ਆ ਉਹ ਜਿਹੜਾ ਧਰਤੀ ਹੇਠਲਾ ਪਾਣੀ ਹੈ, ਮਾਫੀ ਚਾਹਾਂਗੀ, ਧਰਤੀ ਹੇਠਲਾ ਪਾਣੀ ਉਹ ਲਗਾਤਾਰ ਘਟਦਾ ਜਾ ਰਿਹਾ ਹੈ, ਨਹਿਰਾਂ ਦੇ ਵਿੱਚ ਪਾਣੀ ਨਹੀਂ ਆ ਰਿਹਾ, ਪਿੱਛੋਂ ਜਿਹੜਾ ਪਾਣੀ ਆਉਂਦਾ ਉਹ ਕਿਤੇ ਹੋਰ ਏਰੀਆਜ਼ ਨੂੰ ਦਿੱਤਾ ਜਾ ਰਿਹਾ ਹੈ। ਬਹੁਤ ਕੁਝ ਐਸਾ ਸੀਗਾ ਕਿਉਂਕਿ ਆਏ ਦਿਨ ਕੋਈ ਨਾ ਕੋਈ ਵੀਡੀਓਜ਼ ਵਾਇਰਲ ਹੁੰਦੀਆਂ ਸੀ ਕਿ ਦੇਖੋ ਜੀ ਸਾਡੀਆਂ ਨਹਿਰਾਂ ਖਾਲੀ ਪਈਆਂ ਨੇ, ਸਾਡੇ ਖਾਲ ਖਾਲੀ ਪਏ ਨੇ, ਜਿਹੜਾ ਪਾਣੀ ਸਾਡੇ ਤੱਕ ਪਹੁੰਚਾਉਣਾ ਸੀਗਾ ਉਹ ਸਰਕਾਰਾਂ ਕਿਤੇ ਹੋਰ ਭੇਜੀਆਂ ਜਾਂਦੀਆਂ ਨੇ। ਸ਼ਾਇਦ ਉਸੇ ਗੱਲ ਦੇ ਮੱਦੇਨਜ਼ਰ ਅ ਮਾਲਵਾ ਨਹਿਰ ਹੈ ਜਿਹੜੀ ਉਸ ਦਾ ਮੁੱਢ ਵੱਜਣ ਲੱਗਿਆ, ਜਿਸ ਬਾਰੇ ਸਿੱਧੂ ਸਾਹਿਬ ਦਰਸ਼ਕਾਂ ਨੂੰ ਜ਼ਰੂਰ ਜਾਣਕਾਰੀ ਦਿਓ ਵੀ ਆਖਿਰਕਾਰ ਮਾਲਵਾ ਨਹਿਰ ਹੈ ਕੀ ਹੈ, ਕਿੱਥੋਂ ਤੱਕ ਜਾਏਗੀ, ਕਿੱਥੇ ਕਿੱਥੇ ਲੋਕਾਂ ਨੂੰ ਇਸ ਦਾ ਫਾਇਦਾ ਹੋ ਸਕਦਾ ਹੈ।
ਜੀ ਨਵਦੀਪ, ਇਹ ਨਵਦੀਪ, ਮੈਂ ਇਸ ਮੁੱਦੇ ਤੇ ਜੀ ਜੀ ਆਪਾਂ ਗੱਲ ਕਰਦੇ ਹਾਂ ਇਸ ਮੁੱਦੇ ਤੇ।
ਹੂੰ
ਦੇਖੋ, ਜਿਹੜੀ ਮਾਲਵਾ ਨਹਿਰ ਦੀ ਗੱਲ ਕੀਤੀ ਹੈ ਤਾਂ ਹੈ ਹੀ ਹੈ ਕਿ ਮਾਲਵੇ ਨੂੰ ਉਸ ਨਹਿਰ ਦੀ ਜ਼ਰੂਰਤ ਹੈ। ਪਿਛਲੇ ਕਾਫੀ ਸਮੇਂ ਤੋਂ ਇਹ ਚਰਚਾ ਉੱਠ ਵੀ ਰਹੀ ਹੈ ਕਿ ਖਾਸ ਤੌਰ ਤੇ ਆਪਾਂ ਗੱਲ ਕਰਦੇ ਹਾਂ ਫਰੀਦਕੋਟ ਦੀ, ਮੁਕਤਸਰ ਦੀ, ਫਿਰੋਜ਼ਪੁਰ ਦੀ, ਉਹਨਾਂ ਜ਼ਿਲ੍ਹਿਆਂ 'ਚ ਨਹਿਰੀ ਪਾਣੀ ਦੇ ਪਹੁੰਚਣ ਦੀ ਇੱਕ ਵੱਡੀ ਘਾਟ ਹੈ।
ਹੂੰ
ਸੋ ਮਾਲਵਾ ਨਹਿਰ ਜਦੋਂ ਬਣੇਗੀ ਤਾਂ ਇਹਨਾਂ ਜ਼ਿਲ੍ਹਿਆਂ ਦੀ ਸਿੰਚਾਈ ਹੋਏਗੀ, ਉੱਥੇ ਵੱਡੀ ਲੋੜ ਕਿਸਾਨਾਂ ਦੀ ਪੂਰੀ ਹੋਏਗੀ, ਖੇਤੀ ਦੇ ਵਿੱਚ ਵੀ ਜਿਹੜੀ ਪੈਦਾਵਾਰ ਵੀ ਵਧੇਗੀ, ਕਿਸਾਨ ਦੀ ਪੈਦਾਵਾਰ ਵੀ ਵਧੇਗੀ। ਇੱਕ ਚੰਗਾ ਲਿਆ ਗਿਆ ਫੈਸਲਾ ਹੈ ਮੁੱਖ ਮੰਤਰੀ Bhagwantmann ਵੱਲੋਂ। ਗਿੱਦੜਬਾਹਾ ਦੇ ਨੇੜੇ ਇੱਕ ਪਿੰਡ ਹੈ ਸੋਥਾ, ਉੱਥੋਂ ਜਿਹੜਾ ਹੈਗਾ ਅੱਜ ਦੀ ਇਸ ਦੀ ਸ਼ੁਰੂਆਤ ਜਾਣੀ ਹੈਗੀ, ਇਸ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਜਾਏਗੀ।
ਹੂੰ
ਆਉਣ ਵਾਲੇ ਸਮੇਂ 'ਚ ਕਿੰਨੇ ਸਮੇਂ 'ਚ ਮੁਕੰਮਲ ਹੁੰਦਾ ਹੈ ਤਾਂ ਦੇਖਿਆ ਜਾਏਗਾ।
ਜੀ
ਪਰ ਮੈਂ ਇਸ ਪ੍ਰੋਜੈਕਟ ਦੇ ਦੋ ਐਂਗਲ ਲੈਣਾ ਚਾਹੁੰਦਾ। ਇੱਕ ਤਾਂ ਇਹ ਹੈ ਜਿਹੜਾ ਕਿਸਾਨਾਂ ਦੀ ਖੁਸ਼ਹਾਲੀ ਲਈ ਹੈ, ਨਹਿਰੀ ਪਾਣੀ ਦੀ ਸਿੰਚਾਈ ਲਈ ਇੱਕ ਉਹ ਹੈ।
ਹੂੰ
ਇੱਕ ਪ੍ਰੋਜੈਕਟ ਦਾ ਹਿੱਸਾ ਇਹ ਹੈ ਕਿ ਮੁੱਖ ਮੰਤਰੀ Bhagwantmann ਦੀ ਜਿਹੜੀ ਰਾਜਸੀ ਤੌਰ ਤੇ ਜਿਹੜੀ ਖੁਸ਼ਹਾਲੀ ਹੈ ਉਹ ਵੀ ਇਹਦੇ ਚੋਂ ਨਜ਼ਰ ਆਉਂਦੀ ਹੈ। ਇਸ ਕਰਕੇ ਕਿਉਂਕਿ ਗਿੱਦੜਬਾਹਾ ਦੀ ਚੋਣ ਅਗਲੇ ਦਿਨਾਂ 'ਚ ਆਪਾਂ ਜਾਣਦੇ ਹਾਂ, ਗਿੱਦੜਬਾਹਾ ਦੇ ਜਿਹੜੇ ਵਿਧਾਇਕ ਸੀਗੇ ਰਾਜਾ ਵੜਿੰਗ, ਉਹ ਉੱਥੋਂ ਅਸਤੀਫਾ ਦੇ ਚੁੱਕੇ ਕਿਉਂਕਿ ਪਾਰਲੀਮੈਂਟ ਦੇ ਮੈਂਬਰ ਬਣ ਗਏ ਆ ਰਾਜਾ ਵੜਿੰਗ, ਤੇ ਹੁਣ ਉਹ ਸੀਟ ਖਾਲੀ, ਅਗਲੇ ਦਿਨਾਂ 'ਚ ਗਿੱਦੜਬਾਹਾ ਦੀ ਚੋਣ ਹੋਣੀ ਹੋਣੀ ਹੈ।
ਜੀ ਹੂੰ
ਸੋ ਕਿਸਾਨਾਂ ਨੂੰ ਤਾਂ ਫਾਇਦਾ ਹੋਏਗਾ ਹੀ ਹੋਏਗਾ। ਕਿਤੇ ਲੱਗਦਾ ਕਿ ਮੁੱਖ ਮੰਤਰੀ Bhagwantmann ਆਪਣੀ ਰਾਜਸੀ ਖੇਤੀ ਵੀ ਨਾਲ ਨਾਲ ਸਿੰਜ ਰਹੇ ਆ। ਜਿਹੜੀ ਮਾਲਵਾ ਦੀ ਨਹਿਰ ਆ ਨਾ, ਉਹ ਜਿੱਥੇ ਕਿਸਾਨਾਂ ਦੀ ਖੇਤੀ ਸਿੰਜੇਗੀ, ਉੱਥੇ ਮੁੱਖ ਮੰਤਰੀ Bhagwantmann ਦੀ ਜਿਹੜੀ ਰਾਜਸੀ ਖੇਤੀ ਹੈ ਉਸ ਦੀ ਵੀ ਸਿੰਚਾਈ ਕਰੇਗੀ, ਕਿਉਂਕਿ ਐਨ ਉਸ ਮੌਕੇ ਦੇ ਉੱਤੇ ਨਹਿਰ ਦਾ ਉਦਘਾਟਨ ਜਾਣੀ ਉਹਦਾ ਪ੍ਰੋਜੈਕਟ ਦਾ ਉਦਘਾਟਨ ਕੀਤਾ ਜਾ ਰਿਹਾ, ਜਦੋਂ ਕਿ ਅਗਲੇ ਦਿਨਾਂ 'ਚ ਇਲੈਕਸ਼ਨ ਜਿਹੜੀ ਬਿਲਕੁਲ ਸਿਰ ਤੇ ਆ।
ਜੀ
ਆਪਾਂ ਸਾਰੇ ਜਾਣਦੇ ਹਾਂ ਉਹ ਹਿੱਸਾ, ਉਹ ਖਿੱਤਾ ਹੈਗਾ ਜਿੱਥੇ ਪਾਣੀ ਦੀ ਬੇਹੱਦ ਜ਼ਰੂਰਤ ਹੈ। ਹਾਲਾਂਕਿ ਨਹਿਰਾਂ ਤਾਂ ਉੱਥੋਂ ਦੂਜੇ ਸੂਬਿਆਂ ਲਈ ਵੀ ਕਈ ਲੰਘਦੀਆਂ ਆਸੇ-ਪਾਸੇ ਦੀ, ਪਰ ਉਹਨਾਂ ਦਾ ਪਾਣੀ ਉਹਨਾਂ ਨੂੰ ਮਿਲਦਾ ਨਹੀਂ, ਉਹ ਤਾਂ ਸੇਮ ਦੀ ਇੱਕ ਵਜ੍ਹਾ ਬਣਦੀਆਂ। ਸੋ ਸਿੱਧੇ ਤੌਰ ਤੇ ਜਦੋਂ ਮਾਲਵਾ ਨਹਿਰ ਨਿਕਲੇਗੀ, ਕਿਸਾਨਾਂ ਨੂੰ ਤਾਂ ਲਾਭ ਹੋਏਗਾ ਹੋਏਗਾ, ਪਰ ਰਾਜਸੀ ਤੌਰ ਤੇ ਵੀ ਫੌਰੀ ਤੌਰ ਤੇ ਜਿਹੜੀ ਗਿੱਦੜਬਾਹਾ ਦੀ ਚੋਣ ਆ ਰਹੀ ਹੈ, ਕਿਤੇ ਲੱਗਦਾ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਉਹ ਵੀ ਇਸ ਦਾ ਲਾਹਾ ਲੈਣ ਦੀ ਪੂਰੀ ਕੋਸ਼ਿਸ਼ ਕਰੇਗੀ।
ਹੂੰ ਹੂੰ
ਜੀ ਨਵਦੀਪ।
ਜੀ ਬਿਲਕੁਲ, ਤੇ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਵਧੀਆ ਸਲੀਕੇ ਦੇ ਨਾਲ ਤੁਸੀਂ ਸਾਰੇ ਹੀ ਸਵਾਲਾਂ ਦੇ ਜਵਾਬ ਦਿੱਤੇ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਇਸ ਪ੍ਰੋਗਰਾਮ ਨੂੰ ਵੇਖਦੇ ਉਸ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਂਦਾ। ਫੇਸਬੁੱਕ ਔਰ YouTube ਤੇ ਬਹੁਤ ਸਾਰੇ ਤੁਹਾਡੇ ਕਮੈਂਟ ਪੜ੍ਹਨ ਨੂੰ ਮਿਲਦੇ ਨੇ, ਕੋਸ਼ਿਸ਼ ਕਰਦੇ ਹੁੰਦੇ ਹਾਂ ਸਮਾਂ ਰਹਿੰਦੇ ਉਹਨਾਂ ਦੇ ਜਵਾਬ ਜ਼ਰੂਰ ਦਿੱਤੇ ਜਾਣ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਜੇ, ਮਿਲਾਂਗੇ ਆਪਾਂ ਅਗਲੇ ਹਫਤੇ ਫਿਰ ਤੋਂ ਸਾਡੇ ਖਾਸ ਪ੍ਰੋਗਰਾਮ News ਬਿਹਾਈਂਡ News ਦੇ ਵਿੱਚ। ਤਦ ਤੱਕ ਦੇ ਲਈ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।